ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਆਪਣੀ ਅੱਜ ਦੀ ਕਹਾਣੀ ਸੁਣ ਕੇ ਤੁਹਾਨੂੰ ਯਕੀਨ ਨਹੀਂ ਹੋਊਗਾ ਕਿ ਇਹ ਇੱਕ ਸੱਚੀ ਘਟਨਾ। ਇਹ ਘਟਨਾ 90 ਦੇ ਦਹਾਕੇ ਵਿੱਚ ਵਾਪਰੀ ਹੋਈ ਘਟਨਾ। ਪਿੰਡ ਦੇ ਵਿੱਚ ਇੱਕ ਪਰਿਵਾਰ ਆ। 90 ਦੇ ਵਿੱਚ, 90 95 ਤੋਂ ਲੈ ਕੇ 2000 ਤੱਕ ਜ਼ਿਆਦਾ ਜਿਹੜਾ ਇੰਟਰਨੈਟ ਦਾ ਪਸਾਰ ਨਹੀਂ ਹੋਇਆ ਸੀ ਤੇ ਪੜ੍ਹਾਈ ਦਾ ਕੋਈ ਇੰਨਾ ਨਹੀਂ ਸੀ ਹੈਗਾ। ਸ਼ਹਿਰੀ ਲੋਕ ਸੀ ਜਿਹੜੇ, ਉਹ ਆਪਣੇ ਬੱਚਿਆਂ ਨੂੰ ਬਹੁਤ ਜ਼ਿਆਦਾ ਧਿਆਨ ਦੇ ਕੇ ਪੜ੍ਹਾਉਂਦੇ ਸੀ, ਪਰ ਪਿੰਡਾਂ ਦੇ ਵਿੱਚ ਇੰਨਾ ਅਹਿਮੀਅਤ ਨਹੀਂ ਸੀ ਪੜ੍ਹਾਈ ਦੀ। ਇੱਕ ਪਰਿਵਾਰ ਖੇਤਾਂ 'ਚ ਰਹਿੰਦਾ ਹੁੰਦਾ, ਜਿਵੇਂ ਕਹਿ ਲਓ ਵੀ ਖੇਤਾਂ ਦੇ ਵਿੱਚ ਕੋਠੇ ਹੁੰਦੇ ਆ ਜਾਂ ਢਾਣੀਆਂ ਹੁੰਦੀਆਂ। ਵੀ ਵੈਸੇ ਤਾਂ ਆਪਾਂ ਜਿਵੇਂ ਪਿੰਡਾਂ ਦੇ ਵਿੱਚ ਇੱਕ ਪਿੰਡ ਤੋਂ ਹਟ ਕੇ ਜਿਹੜੇ ਥੋੜ੍ਹੇ ਜਿਹੇ ਘਰ ਹੁੰਦੇ ਆ, ਉਹਨੂੰ ਢਾਣੀ ਕਹਿ ਦਿੱਤਾ ਜਾਂਦਾ ਜਾਂ ਉਹਨਾਂ ਦਾ ਨਾਮ ਕੋਠੇ ਰੱਖ ਦਿੱਤਾ ਜਾਂਦਾ, ਵੀ ਪਿੰਡ ਤੋਂ ਅਲੱਗ ਉਹਨਾਂ ਨੂੰ ਇੱਕ ਨਾਮ ਦੇ ਦਿੱਤਾ ਜਾਂਦਾ। ਇਸੇ ਤਰ੍ਹਾਂ ਪੰਜਾਬ ਦੇ ਇੱਕ ਪਿੰਡ ਤੋਂ ਥੋੜ੍ਹੀ ਦੂਰ ਜਿਹੜੇ ਢਾਣੀ ਸੀ, ਉੱਥੇ ਨਾ ਇੱਕ ਪਰਿਵਾਰ ਰਹਿੰਦਾ ਸੀ। ਪਰਿਵਾਰ ਦੇ ਵਿੱਚ 4 ਬੱਚੇ ਤੇ ਉਹਨਾਂ ਦੇ ਮਾਤਾ ਪਿਤਾ ਰਹਿੰਦੇ ਸੀ। ਉਹਨਾਂ ਦੀ ਜਿਹੜੀ ਕੁੜੀ ਸੀ, ਵੱਡੀ ਤੋਂ ਛੋਟੀ, ਉਹ ਪੜ੍ਹਾਈ ਦੇ ਵਿੱਚ ਵਧੀਆ ਸੀ, ਹੁਸ਼ਿਆਰ ਸੀ। ਉਹ ਆਪਣੇ ਮੰਮੀ ਪਾਪਾ ਨੂੰ ਕਹਿੰਦੀ ਹੈ ਕਿ ਮੈਨੂੰ ਟਿਊਸ਼ਨ ਪੜ੍ਹਨ ਲਾ ਦਿਓ। ਤਾਂ ਉਹਦੇ ਮੰਮੀ ਪਾਪਾ ਕਹਿੰਦੇ ਵੀ ਵੇਖ, ਪਹਿਲਾਂ ਤੂੰ 3 ਵਜੇ ਸਕੂਲੋਂ ਆਉਣੀ ਆ, ਫਿਰ ਤੂੰ ਪਿੰਡ ਦੇ ਵਿੱਚ ਇਕੱਲੀ ਟਿਊਸ਼ਨ ਜਾਇਆ ਕਰੇਂਗੀ, ਵੀ ਹਨੇਰਾ ਹੋ ਜਾਇਆ ਕਰੂ, ਵੀ ਇੰਨਾ ਟਾਈਮ ਨਹੀਂ, ਵੀ ਤੂੰ ਘਰੇ ਹੀ ਪੜ੍ਹ ਲਿਆ ਕਰ। ਚਲੋ ਇਸੇ ਤਰ੍ਹਾਂ ਉਹ ਪੜ੍ਹਦੀ ਰਹਿੰਦੀ ਆ। ਪਰਿਵਾਰ ਦਾ ਗੁਜ਼ਾਰਾ ਸੀ ਜਿਹੜਾ ਉਹ ਠੀਕ ਠਾਕ ਹੀ ਚੱਲਦਾ ਸੀ। ਤੇ ਉਹਨਾਂ ਦੇ ਘਰ ਨਾ ਪਿੰਡ ਦਾ ਕੋਈ ਸਰਪੰਚ ਸੀਗਾ, ਉਹ ਆਉਂਦਾ ਜਾਂਦਾ ਸੀ। ਆਉਂਦੇ ਜਾਂਦੇ ਚਲੋ ਗੱਲਾਂ ਬਾਤਾਂ ਹੁੰਦੀਆਂ ਤੇ ਇੱਕ ਦਿਨ ਉਹ ਕੁੜੀ ਦਾ ਪਿਓ ਆ ਜਿਹੜਾ, ਕੁੜੀ ਦਾ ਨਾਮ ਨਿੰਮੀ ਸੀ, ਨਿੰਮੀ ਦਾ ਪਿਓ ਕਹਿੰਦਾ ਵੀ ਮੈਂ ਕੁੜੀ ਨੂੰ ਪੜ੍ਹਨ ਲਾਉਣਾ ਸੀ ਟਿਊਸ਼ਨ ਨੂੰ, ਕਹਿੰਦੀ ਆ ਵੀ ਹੁਣ ਇੱਥੇ ਕੌਣ ਪੜ੍ਹਾਉਂਦਾ ਆਪਣੇ, ਤੈਨੂੰ ਪਤਾ? ਉਹ ਸਰਪੰਚ ਕਹਿੰਦਾ ਵੀ ਊਂ ਤਾਂ ਹਾਂ ਦੋ ਕੁੜੀਆਂ ਪਿੰਡ 'ਚ ਪੜ੍ਹਾਉਂਦੀਆਂ ਨੇ, ਪਰ ਜੇ ਕੁੜੀ ਨੇ ਪੜ੍ਹਨਾ ਤਾਂ ਚੱਲ ਮੈਂ ਤੁਹਾਡੇ ਆਉਣਾ ਹੀ ਆ, ਵੀ ਘੰਟਾ ਮੈਂ ਪੜ੍ਹਾ ਜਿਆ ਕਰੂੰਗਾ, ਵੀ ਇਹਦੇ ਵਾਲਾ ਸਿਲੇਬਸ ਮੈਨੂੰ ਆਉਂਦਾ ਹੀ ਆ। ਤੇ ਕੁੜੀ ਦੇ ਪਿਓ ਨੂੰ ਐ ਹੋ ਜਾਂਦਾ ਵੀ ਚੱਲ ਵਧੀਆ, ਵੀ ਆਉਂਦਾ ਜਾਂਦਾ ਬੰਦਾ ਗਾ, ਵੀ ਰੋਜ਼ ਆ ਜਿਆ ਕਰੂਗਾ। ਚਲੋ ਭਈ ਸਰਪੰਚ ਆ ਜਿਹੜਾ ਉਹ ਕੁੜੀ ਨੂੰ ਪੜ੍ਹਾਉਣ ਆਇਆ ਕਰੇ ਨਿੰਮੀ ਨੂੰ। ਨਿੰਮੀ ਦੀ ਉਮਰ 14 ਕੁ ਸਾਲ ਦੀ ਸੀ। ਕੁਝ ਕੁ ਮਹੀਨੇ ਹੁੰਦੇ ਆ ਸਰਪੰਚ ਨੂੰ ਪੜ੍ਹਾਉਣ ਆਉਂਦੇ ਆ ਤਾਂ ਉਸ ਕੁੜੀ ਦੀ ਸਰਪੰਚ ਦੇ ਨਾਲ ਨੇੜਤਾ ਹੋ ਜਾਂਦੀ ਆ। ਨੇੜਤਾ ਤੋਂ ਬਾਅਦ ਉਹਨਾਂ ਦੇ ਫਿਜ਼ੀਕਲ ਰਿਲੇਸ਼ਨ ਬਣਦੇ ਆ। 1992-93 ਦੀ ਗੱਲ ਹੈ, ਇਹ ਬਿਲਕੁਲ ਸੱਚੀ ਆ। ਤੇ ਉਸ ਤੋਂ ਬਾਅਦ ਨਾ ਮਤਲਬ ਪਰਿਵਾਰ ਵਾਲੇ ਆ ਜਿਹੜੇ, ਉਹ ਇੱਕ ਚੀਜ਼ ਨੋਟ ਕਰਨ ਲੱਗ ਜਾਂਦੇ ਆ ਕਿ ਉਹਨਾਂ ਦੀ ਧੀ ਦੇ ਬਿਹੇਵ ਦੇ ਵਿੱਚ ਤੇ ਉਹਦੀ ਬਾਡੀ ਲੈਂਗੁਏਜ ਦੇ ਵਿੱਚ ਕੀ ਪਰਿਵਰਤਨ ਆ ਰਿਹਾ। ਕਿਉਂਕਿ ਪਹਿਲਾਂ ਚਲੋ ਇਹ ਆ ਵੀ ਆਪਾਂ ਨਹੀਂ ਆਪਣੇ ਬੱਚੇ ਤੇ ਸ਼ੱਕ ਕਰਦੇ, ਪਰ ਆਦਤਾਂ ਤੋਂ ਪਤਾ ਲੱਗ ਜਾਂਦਾ।
ਨਿੰਮੀ ਦੀ ਮਾਂ ਉਹਦੇ ਪਿਓ ਨੂੰ ਕਹਿੰਦੀ ਆ ਵੀ ਤੂੰ ਸਰਪੰਚ ਨੂੰ ਮਨ੍ਹਾ ਕਰ ਦੇ, ਵੀ ਸਰਪੰਚ ਆਪਣੇ ਘਰੇ ਨਾ ਆਵੇ, ਵੀ ਮੈਨੂੰ ਗੱਲ ਠੀਕ ਨਹੀਂ ਲੱਗਦੀ, ਵੀ ਸਰਪੰਚ ਪੜ੍ਹਾਉਣ ਕਾਹਦਾ ਆਉਂਦਾ, ਵੀ ਉਹ ਤਾਂ 2-3 ਘੰਟੇ ਬੈਠਾ ਰਹਿੰਦਾ, ਵੀ ਐਂ ਠੀਕ ਨਹੀਂ ਗੱਲ। ਚਲੋ ਨਿੰਮੀ ਦਾ ਪਿਓ ਆ ਜਿਹੜਾ, ਉਹ ਸਰਪੰਚ ਨੂੰ ਕਹਿ ਦਿੰਦਾ ਕਿ ਵੀ ਤੂੰ ਸਾਡੇ ਘਰ ਨਾ ਆਇਆ ਕਰ ਬਸ, ਵੀ ਜਿੰਨਾ ਪੜ੍ਹਾਤਾ ਸਾਡੀ ਕੁੜੀ ਨੂੰ ਠੀਕ ਆ। ਕਿਉਂਕਿ ਉਹਨਾਂ ਨੂੰ ਇਹ ਸੀ ਵੀ ਜੇ ਜ਼ਿਆਦਾ ਰੌਲਾ ਪਾਵਾਂਗੇ ਗੱਲ ਦਾ ਤਾਂ ਬਦਨਾਮੀ ਹੋਊ। ਉਹਨਾਂ ਨੂੰ ਇਹ ਗੱਲ ਪਤਾ ਲੱਗ ਗਈ ਸੀ ਵੀ ਸਾਡੀ ਕੁੜੀ ਦਾ ਉਹਦੇ ਨਾਲ ਰਿਸ਼ਤਾ ਠੀਕ ਨਹੀਂ। ਚਲੋ ਸਰਪੰਚ ਆ ਜਿਹੜਾ, ਉਹ ਉਹਨਾਂ ਦੇ ਘਰ ਆਉਣੋਂ ਹਟ ਜਾਂਦਾ। ਪਰ ਨਿੰਮੀ ਆ ਜਿਹੜੀ, ਹੁਣ ਉਹਨੂੰ ਇਹ ਹੁੰਦਾ ਸੀ ਵੀ ਮੈਂ ਸਰਪੰਚ ਨੂੰ ਮਿਲਾਂ, ਤੇ ਸਰਪੰਚ ਨੂੰ ਵੀ ਇਹ ਹੁੰਦਾ ਸੀ। ਸਰਪੰਚ ਸੀ ਜਿਹੜਾ, ਉਹ 25-26 ਸਾਲ ਦਾ ਮੁੰਡਾ ਸੀ। ਚਲੋ ਸਮਾਂ ਲੰਘਦਾ ਤੇ ਜਦੋਂ ਪਹਿਲਾਂ ਮਤਲਬ ਉਹਨਾਂ ਦੀ ਕੋਈ ਗੱਲਬਾਤ ਹੁੰਦੀ ਸੀ, ਉਹ ਹੁਣ ਪਰਿਵਾਰ ਦੇ ਸਾਹਮਣੇ ਤਾਂ ਕਰਦੇ ਨਹੀਂ ਸੀ, ਉਹ ਨਾ ਚਿੱਠੀ ਰਾਹੀਂ ਗੱਲ ਕਰਦੇ ਹੁੰਦੇ ਸੀ। ਤੇ ਉਹਨਾਂ ਨੇ ਚਿੱਠੀ ਦਾ ਜਿਹੜਾ ਇੱਕ ਮਤਲਬ ਜਗ੍ਹਾ ਬਣਾਈ ਹੋਈ ਸੀ ਵੀ ਸਰਪੰਚ ਵੀ ਉੱਥੇ ਲਿਖ ਕੇ ਚਿੱਠੀ ਰੱਖ ਦਿੰਦਾ ਸੀ, ਉੱਥੋਂ ਨਿੰਮੀ ਸਕੂਲ ਜਾਂਦੀ ਚੱਕ ਲੈਂਦੀ ਸੀ। ਵੀ ਉਹ ਉਹਨਾਂ ਨੇ ਇੱਕ ਜਗ੍ਹਾ ਬਣਾ ਲਈ ਵੀ ਇੱਥੇ ਚਿੱਠੀ ਰੱਖਣੀ ਆ। ਤੇ ਨਿੰਮੀ ਨੇ ਕੀ ਕੀਤਾ? ਨਿੰਮੀ ਨੇ ਉੱਥੇ ਚਿੱਠੀ ਲਿਖ ਕੇ ਰੱਖੀ ਤੇ ਉਹਨੂੰ ਕਹਿੰਦੀ ਵੀ ਤੁਸੀਂ ਵੀ ਹੁਣ ਤੂੰ ਸਾਡੇ ਘਰ ਨਹੀਂ ਆਉਂਦਾ, ਵੀ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ। ਤੇ ਅਗਲੀ ਜਿਹੜੀ ਚਿੱਠੀ ਆ, ਉਹ ਸਰਪੰਚ ਲਿਖਦਾ, ਉਹ ਕਹਿੰਦਾ ਵੀ ਹਾਂ, ਮੈਂ ਵੀ ਤੇਰੇ ਬਿਨਾਂ ਨਹੀਂ ਰਹਿ ਸਕਦਾ। ਤੇ ਉਹ ਕਹਿੰਦੀ ਵੀ ਮੈਂ ਤੈਨੂੰ ਮਿਲਣਾ ਚਾਹੁੰਦੀ ਆ। ਤੇ ਜਿਹੜਾ ਸਰਪੰਚ ਆ, ਉਹ ਚਿੱਠੀ ਦੇ ਵਿੱਚ ਇੱਕ ਦਵਾਈ ਰੱਖ ਦਿੰਦਾ ਤੇ ਉਹਨੂੰ ਕਹਿ ਦਿੰਦਾ ਵੀ ਇਹ ਦਵਾਈ ਆ, ਤੂੰ ਘਰਦਿਆਂ ਦੀ ਸਬਜ਼ੀ ਦੇ ਵਿੱਚ ਜਾਂ ਦੁੱਧ ਦੇ ਵਿੱਚ ਪਾ ਦੀਂ, ਨਹੀਂ ਤਾਂ ਤੂੰ ਆਟੇ ਦੇ ਵਿੱਚ ਗੁੰਨ ਲਈਂ, ਵੀ ਜਦੋਂ ਉਹ ਸਾਰੇ ਸੌਂ ਜਾਣਗੇ ਹੈ ਨਾ, ਤੇ ਵੀ ਮੈਂ ਤੈਨੂੰ ਮਿਲਣ ਆਊਂਗਾ। ਚਲੋ ਕੁੜੀ ਉਹ ਦਵਾਈ ਚੱਕ ਲੈਂਦੀ ਆ। ਦਵਾਈ ਚੁੱਕ ਕੇ ਜਦੋਂ ਉਹ ਸ਼ਾਮ ਨੂੰ ਆਟਾ ਗੁੰਨਦੀ ਆ, ਉਹੀ ਗੁੰਨਦੀ ਆ ਆਟਾ, ਤੇ ਆਟੇ ਦੇ ਵਿੱਚ ਦਵਾਈ ਪਾ ਦਿੰਦੀ ਆ। ਦਵਾਈ ਪਾ ਕੇ ਚਲੋ ਸਰਪੰਚ ਆ ਜਿਹੜਾ, ਉਹਨਾਂ ਦੇ ਘਰ ਆਉਂਦਾ ਰਾਤ ਨੂੰ। ਤੇ ਅਗਲੇ ਦਿਨ ਨਿੰਮੀ ਦਾ ਪਿਓ ਆ ਜਿਹੜਾ, ਉਹ ਦਾਣਾ ਮੰਡੀ 'ਚ ਗਿਆ ਹੁੰਦਾ ਤੇ ਉਹਦੀ ਮਾਂ ਵੀ ਕਿਤੇ ਬਾਹਰ ਗਈ ਹੁੰਦੀ ਆ ਤੇ ਉਹਦੀ ਭੈਣ ਆ ਜਿਹੜੀ, ਉਹ ਸਕੂਲ ਗਈ ਹੁੰਦੀ ਆ। ਤੇ ਉਹਨਾਂ ਤਿੰਨ ਜਾਣਿਆਂ ਦੀ ਜਿਹੜੀ ਮੌਤ ਹੋ ਜਾਂਦੀ ਆ, ਨਿੰਮੀ ਦੀ ਭੈਣ ਦੀ, ਉਹਦੇ ਮੰਮੀ ਪਾਪਾ ਦੀ, ਤੇ ਨਿੰਮੀ ਦਾ ਇੱਕ ਭੈਣ ਤੇ ਇੱਕ ਭਰਾ ਜਿਹੜੇ ਬਚ ਜਾਂਦੇ ਆ। ਜਦੋਂ ਹਨਾ ਇਸ ਤਰ੍ਹਾਂ ਸਾਰਿਆਂ ਦੀ ਮੌਤ ਹੁੰਦੀ ਆ ਤੇ ਪਿੰਡ ਦੇ ਵਿੱਚ ਕੋਹਰਾਮ ਮੱਚ ਜਾਂਦਾ ਵੀ ਕੀ ਗੱਲ ਹੋ ਗਈ। ਤੇ ਚਲੋ ਸਾਰਿਆਂ ਨੂੰ ਐਂ ਸ਼ੱਕ ਹੁੰਦਾ ਵੀ ਕੋਈ ਜ਼ਹਿਰੀਲੀ ਚੀਜ਼ ਖਾਧੀ ਗਈ, ਵੀ ਕਈ ਵਾਰੀ ਕਿਰਲੀ ਡਿੱਗ ਪਈ ਦੁੱਧ ਦੇ ਵਿੱਚ ਜਾਂ ਕੋਈ ਚੀਜ਼ ਇਹੋ ਜਿਹੀ ਖਾਧੀ। ਤੇ ਪੁਲਿਸ ਆ ਜਿਹੜੀ ਆ ਜਾਂਦੀ ਆ। ਪੁਲਿਸ ਨੂੰ ਸ਼ੱਕ ਉਸ ਕੁੜੀ ਤੇ ਹੀ ਹੁੰਦਾ। ਚਲੋ ਉਹਨੂੰ ਜਦੋਂ ਫੜ ਲਿਆ ਜਾਂਦਾ ਤੇ ਉਹ ਕੁੜੀ ਸੀ ਜਿਹੜੀ ਨਿੰਮੀ, ਉਹ ਨਾ ਮਤਲਬ ਛੇਤੀ ਮੰਨ ਜਾਂਦੀ ਆ। ਪਰ ਉਹ ਇਹ ਕਹਿੰਦੀ ਆ ਵੀ ਜਿਹੜਾ ਸਾਡਾ ਸੀਰੀ ਆ, ਮੈਨੂੰ ਤਾਂ ਉਹਨੇ ਦਵਾਈ ਲਿਆ ਕੇ ਦਿੱਤੀ ਸੀ, ਮੇਰੇ ਉਹਦੇ ਨਾਲ ਰਿਲੇਸ਼ਨ ਆ। ਕਿਉਂਕਿ ਸਰਪੰਚ ਨੇ ਉਹਨੂੰ ਇੱਕ ਗੱਲ ਸਮਝਾਈ ਹੋਈ ਸੀ ਵੀ ਕੱਲ੍ਹ ਨੂੰ ਕਿਤੇ ਵੀ ਕਿਸੇ ਗੱਲ ਦਾ ਪਤਾ ਲੱਗਦਾ, ਵੀ ਤੂੰ ਮੇਰਾ ਨਾਂ ਨਹੀਂ ਲੈਣਾ, ਤੂੰ ਤੁਹਾਡੇ ਸੀਰੀ ਦਾ ਨਾਮ ਲੈਣਾ ਕਿਸੇ ਗੱਲ 'ਚ ਵੀ, ਵੀ ਜੇ ਤੇਰੀ ਫਰੈਂਡਸ਼ਿਪ ਬਾਰੇ ਜਾਂ ਕੁਛ ਪਤਾ ਲੱਗਦਾ ਗਾ। ਤੇ ਚਲੋ ਨਿੰਮੀ ਆ ਜਿਹੜੀ, ਉਹ ਸੀਰੀ ਦਾ ਨਾਮ ਲੈ ਦਿੰਦੀ ਆ। ਸੀਰੀ ਆ ਜਿਹੜਾ, ਉਹ ਪੁਲਿਸ ਫੜ ਕੇ ਲੈ ਜਾਂਦੀ ਆ, ਉਹਨੂੰ ਕੁੱਟਮਾਰ ਕਰਦੀ ਆ। ਉਹ ਦੋਨੋਂ ਹੱਥ ਜੋੜ ਕੇ ਕਹਿੰਦਾ ਵੀ ਨਹੀਂ, ਮੈਂ ਕੁਛ ਨਹੀਂ ਕੀਤਾ।
ਚਲੋ ਇਸੇ ਤਰ੍ਹਾਂ ਸਮਾਂ ਗੁਜ਼ਰਦਾ ਤੇ ਸੀਰੀ ਨੂੰ ਨਾ ਜਿਹੜੀ ਜੇਲ੍ਹ ਹੋ ਜਾਂਦੀ ਆ ਤੇ ਨਿੰਮੀ ਆ ਜਿਹੜੀ ਉਹਨੂੰ ਨਾਬਾਲਗ ਕਰਕੇ, ਮਤਲਬ ਇਹ ਜਿਹੜਾ ਉਹ 'ਤੇ ਕੇਸ ਚੱਲਦਾ ਹੁੰਦਾ ਵੀ ਨਾਬਾਲਗ ਕੁੜੀ ਸੀ, ਉਹਦੀਆਂ ਗੱਲਾਂ 'ਚ ਆ ਗਈ ਵੀ ਉਹਨੇ ਬਹਿਕਾਇਆ, ਇਸ ਕਰਕੇ ਸੀਰੀ ਨੂੰ ਪਹਿਲਾਂ ਸਜ਼ਾ ਹੋ ਜਾਂਦੀ ਆ ਤੇ ਨਿੰਮੀ 'ਤੇ ਹਜੇ ਕੇਸ ਚੱਲ ਰਿਹਾ ਹੁੰਦਾ ਤੇ ਉਹਨੂੰ ਬਾਲ ਸੁਧਾਰ ਘਰ ਦੇ ਵਿੱਚ ਭੇਜਿਆ ਜਾਂਦਾ। ਉੱਥੋਂ ਉਹ ਸਰਪੰਚ ਨੂੰ ਚਿੱਠੀ ਲਿਖਦੀ ਆ ਤੇ ਉਹਨੂੰ ਕਹਿੰਦੀ ਆ ਵੀ ਦੇਖ, ਮੈਂ ਤੇਰਾ ਨਾਮ ਨਹੀਂ ਲਿਆ, ਮੈਂ ਤੈਨੂੰ ਬਚਾ ਲਿਆ ਤੇ ਜੇ ਤੂੰ ਮਤਲਬ ਮੇਰੀ ਮਦਦ ਨਹੀਂ ਕਰੇਗਾ ਜੇਲ੍ਹ ਤੋਂ ਬਾਹਰ ਆਉਣ ਦੀ, ਤਾਂ ਮੈਂ ਤੈਨੂੰ ਫਸਾ ਦੂੰਗੀ। ਸਰਪੰਚ ਆ ਥੋੜ੍ਹਾ ਉਹ ਡਰ ਵੀ ਜਾਂਦਾ, ਕਿਉਂਕਿ ਉਹਦੇ ਡਰ ਤਾਂ ਪਹਿਲਾਂ ਹੀ ਸੀ ਵੀ ਕੀ ਪਤਾ ਉਹਦਾ ਕਦੋਂ ਮੰਨ ਜੇ, ਹੈ ਨਾ। ਚੱਲ ਸਰਪੰਚ ਆ ਜਿਹੜਾ ਉਹ ਕੋਸ਼ਿਸ਼ ਕਰਦਾ ਉਹਦੀ ਜ਼ਮਾਨਤ ਕਰਾਉਣ ਦੀ ਤੇ ਨਾਲ ਜਿਹੜੀ ਕੁੜੀ ਦੀ ਨਾਨੀ ਸੀ ਉਹਨੂੰ ਵੀ ਐਂ ਸੀ ਵੀ ਚਲੋ ਮੈਂ ਹੈ ਨਾ ਆਪਣੀ ਦੋਹਤੀ ਨੂੰ ਜੇਲ੍ਹ 'ਚੋਂ ਕਢਵਾ ਲਾਂ, ਵੀ ਬਦਨਾਮੀ ਹੁੰਦੀ ਹੈ ਵੀ ਇਹਦੀ ਦੋਹਤੀ ਜੇਲ੍ਹ 'ਚ ਆ। ਚਲੋ ਕਰ ਕਰਾ ਕੇ ਸਰਪੰਚ ਆ ਜਿਹੜਾ ਉਹ ਜ਼ਮਾਨਤ ਕਰਾ ਦਿੰਦਾ ਤੇ ਨਿੰਮੀ ਜੇਲ੍ਹ ਤੋਂ ਬਾਹਰ ਆ ਜਾਂਦੀ ਆ। ਜਦੋਂ ਉਹ ਜੇਲ੍ਹ ਤੋਂ ਬਾਹਰ ਆਉਂਦੀ ਆ ਤਾਂ ਘਰ ਦੇ ਵਿੱਚ ਨਿੰਮੀ ਤੇ ਉਹਦੇ ਛੋਟੇ ਭੈਣ ਭਰਾ ਦੋ ਤੇ ਫਿਰ ਉਹਨਾਂ ਦੀ ਨਾਨੀ ਆ ਜਿਹੜੀ ਉਹ ਰਹਿਣ ਲੱਗ ਜਾਂਦੀ ਆ ਕੇ ਬੱਚਿਆਂ ਕੋਲ, ਵੀ ਬੱਚੇ ਇਕੱਲੇ ਕਾਹਨੂੰ ਛੱਡਣੇ ਆ, ਕਿਉਂਕਿ ਪਹਿਲਾਂ ਵੀ ਨਾਨੀ ਰਹਿੰਦੀ ਸੀ ਛੋਟੇ ਬੱਚਿਆਂ ਕੋਲ। ਤੇ ਚਲੋ ਉਹ ਨਿੰਮੀ ਦੇ ਘਰ ਹੀ ਰਹਿੰਦੇ ਆ। ਤੇ ਹੁਣ ਨਿੰਮੀ ਆ ਜਿਹੜੀ ਉਹਨੂੰ ਸਕੂਲੋਂ ਹਟਾ ਲਿਆ ਸੀ ਤੇ ਉਹਦੀ ਨਾਨੀ ਉਹਨੂੰ ਬਹੁਤ ਲਾਹਨਤਾਂ ਪਾਉਂਦੀ ਆ ਤੇ ਕਹਿੰਦੀ ਆ ਵੀ ਤੂੰ ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਵੱਡਾ ਕਾਰਨਾਮਾ ਕਰਤਾ ਹਨਾ, ਮੇਰੇ ਧੀ ਜਵਾਈ ਨੂੰ ਤੇ ਮੇਰੀ ਦੋਹਤੀ ਨੂੰ ਮਾਰਤਾ। ਨਫ਼ਰਤ ਤਾਂ ਉਹਦੀ ਨਾਨੀ ਕਰਦੀ ਸੀ, ਪਰ ਗੱਲ ਇਹ ਆ ਵੀ ਬਾਅਦ 'ਚ ਉਹ ਇਹ ਵੀ ਸੋਚ ਲੈਂਦੀ ਸੀ ਵੀ ਇਹ ਨਿਆਣੀ ਸੀ, ਗੱਲਾਂ 'ਚ ਆ ਗਈ। ਚਲੋ ਨਿੰਮੀ ਸੀ ਜਿਹੜੀ ਉਹ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆਉਂਦੀ ਤੇ ਉਹਦੇ ਪਿੰਡ ਦੇ ਵਿੱਚ ਹੀ ਕਿਸੇ ਹੋਰ ਬੰਦੇ ਨਾਲ ਰਿਲੇਸ਼ਨ ਬਣ ਜਾਂਦੇ ਆ। ਉਹ ਬੰਦਾ ਵੀ ਉਹਨਾਂ ਦੇ ਘਰ ਆਉਂਦਾ ਜਾਂਦਾ, ਸਰਪੰਚ ਵੀ ਆਉਂਦਾ ਜਾਂਦਾ। ਸਰਪੰਚ ਹੁਣ ਸ਼ਰੇਆਮ ਆ ਜਾਂਦਾ ਸੀ ਕਿਉਂਕਿ ਉਹਨੇ ਜ਼ਮਾਨਤ ਕਰਾਈ ਸੀ। ਤੇ ਜਿਹੜਾ ਹੋਰ ਬੰਦਾ ਸੀਗਾ ਇੱਕ ਪਿੰਡ ਦਾ ਜਿਹਦੇ ਨਾਲ ਨਿੰਮੀ ਦੀ ਗੱਲਬਾਤ ਸੀ, ਉਹ ਵੀ ਆਉਂਦਾ ਸੀ। ਕਦੇ ਸਰਪੰਚ ਆ ਕੇ ਬੈਠਾ ਰਹਿੰਦਾ, ਕਦੇ ਉਹ ਬੈਠਾ ਰਹਿੰਦਾ। ਤੇ ਉਹਦੀ ਨਾਨੀ ਸੀ ਜਿਹੜੀ ਇਹ ਗੱਲ ਨੋਟ ਕਰਦੀ ਸੀ ਤੇ ਉਹ ਕੁੜੀ ਨੂੰ ਕਹਿੰਦੀ ਸੀ ਵੀ ਤੂੰ ਨਾ ਬੰਦਿਆਂ 'ਚ ਬੈਠਿਆ ਕਰ। ਚਲੋ ਉਹਦੀ ਨਾਨੀ ਉਹਨਾਂ ਨੂੰ ਗੱਲਾਂ ਬਾਤਾਂ ਕਰਕੇ ਮੋੜ ਦਿੰਦੀ, ਨਾ ਤਾਂ ਹੁਣ ਉਹਦੀ ਨਾਨੀ ਐਂ ਕਹਿ ਸਕਦੀ ਸੀ ਵੀ ਤੁਸੀਂ ਸਾਡੇ ਘਰ ਨਾ ਆਇਆ ਕਰੋ। ਗੱਲੀਂ ਬਾਤੀਂ ਤਾਂ ਉਹ ਬਹੁਤ ਸੁਣਾਉਂਦੀ, ਪਰ ਉਹਦਾ ਵੱਸ ਨਹੀਂ ਚੱਲਦਾ ਸੀ। ਤੇ ਇੱਕ ਦਿਨ ਉਹਦੀ ਨਾਨੀ ਨੇ ਨਾ ਆਪਣੀ ਦੋਹਤੀ ਨੂੰ ਸਮਝਾਇਆ, ਅੰਦਰ ਵੜ ਕੇ ਉਹਦੀ ਗੁੱਤ ਫੜ ਕੇ ਉਹਨੂੰ ਕਹਿੰਦੀ ਵੀ ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਪਹਿਲਾਂ ਤੂੰ ਕੀ ਕਾਰਨਾਮੇ ਕੀਤੇ ਆ, ਹਜੇ ਵੀ ਤੂੰ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆਉਂਦੀ। ਜਿਹੜੇ ਉਹ ਬੰਦੇ ਆਉਂਦੇ ਉਹ ਤੇਰੇ ਕਰਕੇ ਆਉਂਦੇ ਆ, ਮੈਨੂੰ ਇਸ ਗੱਲ ਦਾ ਪਤਾ ਵੀ ਤੂੰ ਆਪਣੀਆਂ ਆਦਤਾਂ ਤੋਂ ਬਾਜ਼ ਆ ਜਾ, ਤੂੰ ਨਾ ਮਿੱਟੀ ਪਲੀਤ ਕਰ। ਤਾਂ ਉਹਨੂੰ ਐਂ ਲੱਗਣ ਲੱਗ ਜਾਂਦਾ ਨਿੰਮੀ ਨੂੰ ਵੀ ਇਹ ਤਾਂ ਹੁਣ ਪੰਗਾ ਪੈ ਗਿਆ। ਤੇ ਜਿਹੜੀ ਨਿੰਮੀ ਆ ਉਹ ਜਿਹੜੇ ਦੂਜਾ ਬੰਦਾ ਆਉਂਦਾ ਸੀ ਪਿੰਡ ਦੇ ਵਿੱਚੋਂ ਉਹਨੂੰ ਕਹਿੰਦੀ ਵੀ ਮੇਰੀ ਨਾਨੀ ਵਾਲਾ ਕੰਡਾ ਕੱਢਣਾ ਪਊਗਾ। ਉਹ ਕਹਿੰਦਾ ਠੀਕ ਆ ਚੱਲ। ਤੇ ਚਲੋ ਉਹ ਬੰਦਾ ਨਾ ਸ਼ਾਮ ਜੇ ਨੂੰ ਘਰੇ ਆਉਂਦਾ ਉਹਨਾਂ ਦੇ 4 ਕੁ ਵਜੇ, ਗਰਮੀਆਂ ਦੇ ਦਿਨ ਸੀ। ਤੇ ਉਹ ਨਾ ਮਤਲਬ ਕਹਿੰਦਾ ਵੀ ਮੈਂ ਕੁਛ ਖਾਣ ਨੂੰ ਲੈ ਕੇ ਆਇਆ ਤੇ ਵੀ ਆ ਜਾਓ ਉੱਪਰ ਚੁਬਾਰੇ 'ਚ ਬਹਿਣੇ ਹੈਗੇ। ਚਲੋ ਨਿੰਮੀ ਜਦੋਂ ਚੁਬਾਰੇ 'ਚ ਜਾਂਦੀ ਆ ਤੇ ਉਹਦੀ ਨਾਨੀ ਮਗਰ ਜਾਂਦੀ ਆ। ਉਹਨੂੰ ਐਂ ਹੁੰਦਾ ਵੀ ਇਕੱਲੀ ਕੁੜੀ ਜਾਂਦੀ ਆ ਹਨਾ ਬੇਗਾਨੇ ਬੰਦੇ ਨਾਲ, ਉਹ ਵੀ ਮਗਰ ਚਲੀ ਜਾਂਦੀ ਆ। ਤੇ ਚੁਬਾਰੇ ਦੇ ਵਿੱਚ ਚਲੋ ਉਹ ਜਿਹੜਾ ਖਾਂਦੇ ਹੈਗੇ, ਜਿਹੜੀ ਉਹ ਮਠਿਆਈ ਜਿਹੀ ਲੈ ਕੇ ਆਇਆ ਸੀ ਉਹਦੇ ਵਿੱਚ ਨਸ਼ੇ ਦੀ ਦਵਾਈ ਸੀ।
ਉਹ ਨਿੰਮੀ ਦੀ ਨਾਨੀ ਨੇ ਵੀ ਖਾ ਲਈ ਤੇ ਉਹ ਨਾ ਬੇਹੋਸ਼ ਹੋ ਜਾਂਦੀ ਆ। ਉਸ ਤੋਂ ਬਾਅਦ ਉਹ ਦੋਨੋਂ ਜਣੇ ਉਹਨੂੰ ਮਾਰ ਦਿੰਦੇ ਆ। ਮਾਰ ਕੇ ਉਹਨੂੰ ਤੇ ਉਹਨਾਂ ਦੇ ਘਰ ਦੇ ਵਿੱਚ ਇੱਕ ਖੂਹੀ ਪੱਟੀ ਸੀ, ਕੱਚੀਆਂ ਲੈਟਰੀਨਾਂ ਜਿਹੜੀਆਂ ਹੁੰਦੀਆਂ ਸੀ ਉਹ ਪੱਟੀ ਹੋਈ ਸੀ, ਪਰ ਉਹ ਹਜੇ ਚਾਲੂ ਨਹੀਂ ਕੀਤੀ ਸੀ। ਉਹਦੇ ਵਿੱਚ ਸੁੱਟ ਕੇ ਉਹਨੂੰ ਬੰਦ ਕਰ ਦਿੰਦੇ ਆ। ਤੇ ਚਲੋ ਜਿਹੜੀ ਨਾਨੀ ਆ ਹੁਣ ਉਹਨੇ ਕਿੱਥੋਂ ਲੱਭਣਾ ਸੀ, ਹੁਣ ਹੋਰ ਤਾਂ ਕਿਸੇ ਨੂੰ ਪਤਾ ਨਹੀਂ ਸੀ। ਤੇ ਉਸ ਤੋਂ ਬਾਅਦ ਥੋੜ੍ਹੇ ਜਿਹੇ ਦਿਨ ਗੁਜ਼ਰਦੇ ਆ ਤੇ ਜਿਹੜਾ ਨਾਨੀ ਦਾ ਭਰਾ ਉਹ ਮਤਲਬ ਆਉਂਦਾ ਜਾਂਦਾ ਰਹਿੰਦਾ ਸੀ। ਤੇ ਇੱਕ ਦਿਨ ਨਾਨੀ ਦਾ ਭਰਾ ਆਇਆ ਤੇ ਉਹ ਵੇਖਦਾ ਵੀ ਮੇਰੀ ਭੈਣ ਘਰੇ ਨਹੀਂ, ਤੇ ਉਹ ਨਿੰਮੀ ਨੂੰ ਪੁੱਛਦਾ ਵੀ ਤੇਰੀ ਨਾਨੀ ਕਿੱਥੇ ਆ? ਉਹ ਕਹਿੰਦੀ ਵੀ ਨਾਨੂ, ਨਾਨੀ ਤਾਂ ਹੈ ਨਹੀਂ, ਉਹ ਤਾਂ ਕਿਤੇ ਗਈ ਹੋਈ ਆ ਕਿਸੇ ਦੇ। ਚਲੋ ਘੰਟਾ ਦੋ ਘੰਟੇ ਬੈਠਦਾ ਤੇ ਫਿਰ ਮੁੜ ਜਾਂਦਾ। ਪਰ ਉਹਨੂੰ ਸ਼ੱਕ ਹੁੰਦਾ ਵੀ ਮੇਰੀ ਭੈਣ ਤਾਂ ਕਦੇ ਵੀ ਇਹਨੂੰ ਛੱਡ ਕੇ ਨਹੀਂ ਗਈ, ਵੀ ਕੀ ਗੱਲ ਆ। ਉਹ ਥੋੜ੍ਹੇ ਜਿਹੇ ਦਿਨਾਂ ਤੋਂ ਫੇਰ ਆ ਜਾਂਦਾ। ਹਫ਼ਤੇ ਦੇ ਵਿੱਚ ਉਹ ਤਿੰਨ ਤਿੰਨ ਗੇੜੇ ਮਾਰਨ ਲੱਗਿਆ ਤੇ ਉਹਨੇ ਜਦੋਂ 6-7 ਗੇੜੇ ਮਾਰੇ ਤੇ ਉਹਨੂੰ ਇਹ ਕਨਫਰਮ ਹੋ ਗਿਆ ਵੀ ਮੇਰੀ ਭੈਣ ਨੂੰ ਤਾਂ ਇਹਨੇ ਕੁਛ ਕਰਤਾ। ਚੱਲ ਉਹ ਕੁੜੀ ਨੂੰ ਪੁੱਛਦਾ ਵੀ ਦੱਸ, ਤੇ ਉਹਨੂੰ ਕਹਿੰਦਾ ਵੀ ਦੱਸ ਨਹੀਂ ਮੈਂ ਤੈਨੂੰ ਪੁਲਿਸ 'ਚ ਫੜਾਊਂ। ਤੇ ਉਹ ਕੁੜੀ ਹੈ ਜਿਹੜੀ ਡਰ ਜਾਂਦੀ ਆ ਵੀ ਹੁਣ ਤਾਂ ਤੱਕ ਤਾਂ ਮੈਂ ਇਹਨੂੰ ਲਾਰੇ ਲਾਏ ਹਨਾ, ਵੀ ਹੁਣ ਮੈਂ ਇਹਨੂੰ ਕੀ ਗੱਪ ਮਾਰੂੰ, ਵੀ ਇਹਦਾ ਵੀ ਮੈਨੂੰ ਲੱਗਦਾ ਰਾਹ ਦੇ ਵਿੱਚੋਂ ਕੰਡਾ ਕੱਢਣਾ ਪਊ। ਉਸ ਤੋਂ ਬਾਅਦ ਉਹ ਉਸ ਬੰਦੇ ਨੂੰ ਫਿਰ ਕਹਿੰਦੀ ਆ ਵੀ ਜਿਹੜਾ ਆਹ ਨਾਨਾ ਆਉਂਦਾ ਵੀ ਇਹ ਪੰਗਾ ਪਵਾਊਗਾ, ਵੀ ਆਪਾਂ ਦੋਨੇ ਫਸ ਜਾਂਗੇ, ਵੀ ਹੁਣ ਇਹਦਾ ਵੀ ਕੁਛ ਕਰੀਏ। ਤੇ ਚਲੋ ਜਦੋਂ ਉਹ ਅਗਲੀ ਵਾਰ ਆਉਂਦਾ ਤੇ ਉਹ ਬੰਦਾ ਜਿਹੜਾ ਉਹ ਸਕੂਟਰ ਲੈ ਕੇ ਉਹਨਾਂ ਦੇ ਘਰ ਆ ਜਾਂਦਾ, ਤੇ ਜਦੋਂ ਉਹ ਕੁੜੀ ਨੂੰ ਪੁੱਛਦਾ ਵੀ ਦੱਸ ਵੀ ਕਿੱਥੇ ਹੈਗੀ ਤੇ ਮੇਰੀ ਭੈਣ ਦੱਸ ਕਿੱਥੇ ਆ ਹਨਾ, ਤੇ ਉਹ ਕਹਿੰਦੀ ਵੀ ਉਹ ਨਾ ਮੈਂ ਵੀ ਰਿਸ਼ਤੇਦਾਰੀ 'ਚ ਗਈ ਸੀ, ਵੀ ਚੱਲ ਆਪਾਂ ਐਂ ਕਰਦੇ ਹਾਂ ਨਾਨਾ ਵੀ ਆਪਾਂ ਜਾ ਕੇ ਵੇਖ ਕੇ ਆਉਂਦੇ ਹਾਂ ਵੀ ਇੰਨੇ ਦਿਨ ਹੋ ਗਏ ਆਈ ਕਿਉਂ ਨਹੀਂ, ਵੀ ਅਸੀਂ ਤਾਂ ਆਪ ਇਕੱਲੇ ਹਾਂ। ਚਲ ਉਹ ਕੀ ਕਰਦਾ ਗਾ, ਉਹ ਉਹਨਾਂ ਦੇ ਨਾਲ ਚਲਿਆ ਜਾਂਦਾ। ਉਹ ਬੰਦਾ ਜਿਹੜਾ ਸਕੂਟਰ ਚਲਾਉਂਦਾ ਤੇ ਉਹਦਾ ਨਾਨਾ ਨਾਲ ਬਹਿ ਜਾਂਦਾ ਤੇ ਨਾਲ ਹੀ ਨਿੰਮੀ ਬਹਿ ਜਾਂਦੀ ਆ, ਤੇ ਉਹ ਨਹਿਰ 'ਤੇ ਜਾਂਦੇ ਆ। ਤੇ ਜਦੋਂ ਨਹਿਰ 'ਤੇ ਜਾ ਕੇ ਉਹ ਮਤਲਬ ਸਕੂਟਰ ਖੜ੍ਹਾਉਂਦੇ ਆ ਤੇ ਉਹਦਾ ਨਾਨਾ ਜਿਹੜਾ ਉਹ ਬਾਥਰੂਮ ਕਰਨ ਚਲਿਆ ਜਾਂਦਾ, ਤੇ ਉਹ ਸੋਚਦੇ ਆ ਵੀ ਆਪਾਂ ਇਹਨੂੰ ਨਹਿਰ 'ਚ ਸੁੱਟ ਦਿੰਦੇ ਹਾਂ। ਤੇ ਉਹ ਬੰਦਾ ਕਹਿੰਦਾ ਵੀ ਨਹਿਰ 'ਚ ਜੇ ਸੁੱਟਿਆ ਤੇ ਪਾਣੀ ਇੰਨਾ ਹੈ ਨਹੀਂ ਵੀ ਇਹ ਬਾਹਰ ਨਿਕਲ ਆਊ, ਇਹ ਤਾਂ ਆਪਾਂ ਨੂੰ ਫੜਾ ਦੂ, ਤੇ ਵੀ ਆਪਾਂ ਇਹਦਾ ਕੀ ਕਰੀਏ। ਚਲੋ ਉਸ ਤੋਂ ਬਾਅਦ ਉਹ ਉਹਨੂੰ ਘਰੇ ਹੀ ਲੈ ਆਉਂਦੇ ਆ। ਘਰੇ ਲਿਆ ਕੇ ਤੇ ਉਹਨੂੰ ਮਤਲਬ ਮਾਰ ਦਿੰਦੇ ਆ। ਮਾਰ ਕੇ ਉਹਨੂੰ ਵੀ ਘਰ ਦੇ ਵਿਹੜੇ ਵਿੱਚ ਹੀ ਦੱਬ ਦਿੰਦੇ ਆ। ਚਲੋ ਫਿਰ ਉਸ ਤੋਂ ਬਾਅਦ ਹਨਾ ਵੀ ਪਹਿਲਾਂ ਤਾਂ ਦੋ ਕੁ ਦਿਨ ਤਾਂ ਐਂ ਹੁੰਦਾ ਉਹਨਾਂ ਦੇ ਘਰਦਿਆਂ ਨੂੰ ਵੀ ਊਂ ਹੀ ਰਹਿ ਪਿਆ ਉੱਥੇ, ਵੀ ਕਈ ਦਿਨ ਪਹਿਲਾਂ ਵੀ ਲਾ ਆਉਂਦਾ ਸੀ। ਚੱਲ ਉਸ ਤੋਂ ਬਾਅਦ ਉਹਦਾ ਮੁੰਡਾ, ਹੁਣ ਉਹਨਾਂ ਨੇ ਤਾਂ ਭਾਲ ਕਰਨੀ ਸੀ ਵੀ ਸਾਡਾ ਪਿਓ ਕਿਉਂ ਨਹੀਂ ਆਇਆ। ਉਹਦਾ ਮੁੰਡਾ ਜਿਹੜਾ ਉਹ ਪੁੱਛਦਾ ਨਹੀਂ ਹੈਗਾ, ਉਹ ਊਂ ਤਾਂ ਵਿੜਕ ਲੈ ਜਾਂਦਾ, ਮਤਲਬ ਖੇਤ 'ਚ ਆਉਂਦਾ, ਉਹ ਘਰ 'ਚ ਦੇਖਦਾ ਵੀ ਮੇਰਾ ਭਰਾ ਮਤਲਬ ਮੇਰਾ ਪਿਓ ਵੀ ਹੈ ਨਹੀਂ ਤੇ ਭੂਆ ਵੀ ਹੈ ਨਹੀਂ। ਉਹ ਸਿੱਧਾ ਪੁਲਿਸ ਕੋਲ ਚਲਿਆ ਜਾਂਦਾ ਤੇ ਪੁਲਿਸ ਨੂੰ ਜਾ ਕੇ ਦੱਸਦਾ ਵੀ ਮੇਰਾ ਜਿਹੜਾ ਪਿਓ ਆ ਉਹ ਆਪਣੀ ਭੈਣ ਦੇ ਘਰ ਆਇਆ ਸੀ, ਤੇ ਜਿਹੜੀ ਮੇਰੀ ਭੈਣ ਦੀ ਪੋਤੀ ਆ ਵੀ ਉਹ ਸਹੀ ਕੁੜੀ ਨਹੀਂ, ਪਹਿਲਾਂ ਉਹਨੇ ਆਪਦੇ ਪਰਿਵਾਰਕ ਮੈਂਬਰ ਮਾਰੇ, ਫਿਰ ਵੀ ਸਾਡੀ ਭੂਆ ਗਾਇਬ ਸੀ, ਤੇ ਵੀ ਮੇਰਾ ਪਿਓ ਉਹਨੂੰ ਵੇਖਣ ਆਉਂਦਾ ਹੁੰਦਾ ਸੀ, ਵੀ ਮੇਰਾ ਪਿਓ ਵੀ ਨਹੀਂ ਮਿਲ ਰਿਹਾ।
ਚਲੋ ਉਹ ਕਹਿੰਦੇ ਵੀ ਸ਼ੱਕ, ਉਹ ਕਹਿੰਦੇ ਵੀ ਸਾਨੂੰ ਉਸ ਕੁੜੀ ਤੇ ਸ਼ੱਕ ਆ। ਪੁਲਿਸ ਵਾਲੇ ਸਿੱਧੇ ਉਸ ਕੁੜੀ ਨੂੰ ਜਾ ਕੇ ਗ੍ਰਿਫਤਾਰ ਕਰ ਲੈਂਦੇ ਆ। ਤੇ ਉਹ ਕੁੜੀ ਆ ਜਿਹੜੀ ਪਹਿਲਾਂ ਤਾਂ ਮੰਨਦੀ ਨਹੀਂ, ਪਰ ਜਿਹੜੇ ਪੁਲਿਸ ਵਾਲੇ ਆ ਉਹਨਾਂ ਕੋਲ ਮਨਾਉਣ ਦੇ ਬਹੁਤ ਰਾਹ ਹੁੰਦੇ ਆ। ਉਹ ਪਿੰਡ ਦੇ ਵਿੱਚ ਪੁੱਛਗਿੱਛ ਕਰਦੇ ਆ ਵੀ ਕਿਸੇ ਨੇ ਹਨਾ ਬਜ਼ੁਰਗ ਨੂੰ ਵੇਖਿਆ ਹੋਵੇ, ਤਾਂ ਜਿਹੜੇ ਲੋਕ ਆ ਉਹ ਦੱਸਦੇ ਆ ਵੀ ਹਾਂ, ਇਹ ਕੁੜੀ ਤੇ ਇੱਕ ਪਿੰਡ ਦਾ ਬੰਦਾ ਜਿਹੜਾ ਅਕਸਰ ਇਹਨਾਂ ਦੇ ਘਰੇ ਆਉਂਦਾ ਜਾਂਦਾ, ਵੀ ਉਹਨਾਂ ਨਾਲ ਸਕੂਟਰ ਤੇ ਜਾਂਦਾ ਵੇਖਿਆ ਸੀ। ਚਲੋ ਪੁਲਿਸ ਆ ਜਿਹੜੀ ਉਹ ਇਸ ਗੱਲ ਦੀ ਤਫਤੀਸ਼ ਕਰਨ ਲਈ ਉਹਦੇ ਛੋਟੇ ਭੈਣ ਭਰਾਵਾਂ ਨੂੰ ਵੀ ਪੁੱਛਦੀ ਆ ਨਿੰਮੀ ਦੇ ਨੂੰ। ਤੇ ਨਿੰਮੀ ਦੇ ਛੋਟੇ ਭੈਣ ਭਰਾ ਕਹਿੰਦੇ ਵੀ ਜਿੱਦਣ ਮੇਰੀ ਨਾਨੀ ਮਤਲਬ ਕੋਠੇ ਤੇ ਗਈ ਆ ਮੇਰੀ ਭੈਣ ਨਾਲ, ਉਹ ਚੁਬਾਰੇ 'ਚ ਚੜ੍ਹੇ ਸੀਗੇ, ਵੀ ਉਦੋਂ ਬਾਅਦ ਤਾਂ ਅਸੀਂ ਸਾਡੀ ਨਾਨੀ ਦੇਖੀ ਨਹੀਂ। ਤੇ ਜਦੋਂ ਅਸੀਂ ਦੀਦੀ ਨੂੰ ਪੁੱਛਦੇ ਹਾਂ ਤੇ ਇਹ ਕਹਿ ਦਿੰਦੀ ਆ ਵੀ ਨਾਨੀ ਤਾਂ ਪਿੰਡ ਗਈ, ਪਰ ਅਸੀਂ ਨਾਨੀ ਨੂੰ ਪੌੜੀਆਂ ਤੇ ਚੜ੍ਹਦੇ ਵੇਖਿਆ ਸੀ। ਤੇ ਫਿਰ ਜਿਹੜੀ ਪੁਲਿਸ ਨੂੰ ਇਸ ਗੱਲ ਦਾ ਪੂਰਾ ਕਨਫਰਮ ਹੋ ਜਾਂਦਾ ਵੀ ਇਸੇ ਨੇ ਕੁਛ ਕੀਤਾ, ਤੇ ਫਿਰ ਉਹਨਾਂ ਦੋਨਾਂ ਦੀ ਨਾ ਰੇਲ ਬਣਾਉਂਦੀ ਆ ਪੁਲਿਸ। ਫਿਰ ਉਹ ਦੋਨੋਂ ਮੰਨ ਜਾਂਦੇ ਆ ਵੀ ਹਾਂ, ਉਹ ਦੱਸਦਾ ਵੀ ਇਹਦੀ ਨਾਨੀ ਦਾ ਤੇ ਉਹਦੇ ਭਰਾ ਦਾ ਕੰਡਾ ਅਸੀਂ ਕੱਢਿਆ ਕਿਉਂਕਿ ਉਹ ਸਾਨੂੰ ਰੋਕ ਟੋਕ ਕਰਦੀ ਸੀ, ਸਾਡੇ ਰਿਸ਼ਤੇ ਦੇ ਵਿੱਚ ਰੋੜਾ ਸੀ ਤੇ ਅਸੀਂ ਆਜ਼ਾਦ ਹੋਣਾ ਚਾਹੁੰਦੇ ਸੀ। ਫਿਰ ਉਹ ਕੁੜੀ ਆ ਜਿਹੜੀ ਉਹ ਮੰਨ ਜਾਂਦੀ ਆ ਵੀ ਆਪਦੇ ਮਾਂ ਪਿਓ ਦਾ ਵੀ ਪਹਿਲਾਂ ਮੈਂ ਹੀ ਮਰਡਰ ਕੀਤਾ, ਉਹਨਾਂ ਨੂੰ ਦਵਾਈ ਮੈਂ ਹੀ ਪਾਈ ਸੀ। ਤੇ ਫਿਰ ਸਰਪੰਚ ਦਾ ਜਿਹੜਾ ਰੋਲ ਆ ਉਹ ਵੀ ਸਾਹਮਣੇ ਆ ਜਾਂਦਾ। ਫਿਰ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਦੀ ਆ, ਸਰਪੰਚ, ਉਹ ਬੰਦਾ ਤੇ ਨਿੰਮੀ ਨੂੰ ਗ੍ਰਿਫਤਾਰ ਕਰਕੇ ਫਿਰ ਉਹਨਾਂ ਤੇ ਇੰਨਾ ਕੁ ਕੇਸ ਚਲਾਇਆ ਜਾਂਦਾ ਵੀ ਇਹਨੇ ਜਿਹੜੀ ਬਾਹਰ ਨਾ ਆ ਸਕੇ, ਕਿਉਂਕਿ ਫਿਰ ਇਹ ਸੀ ਵੀ ਉਹਨੇ ਆਪਦੇ ਭੈਣ ਭਰਾਵਾਂ ਨੂੰ ਵੀ ਮਾਰਨਾ ਸੀ। ਤੇ ਉਹ ਮੰਨ ਵੀ ਜਾਂਦੀ ਆ ਵੀ ਹਾਂ, ਇਹਨਾਂ ਤੋਂ ਬਾਅਦ ਮੈਂ ਆਪਣੇ ਭੈਣ ਭਰਾਵਾਂ ਨੂੰ ਮਾਰਨਾ ਸੀ ਤਾਂ ਕਿ ਮੈਂ ਇਕੱਲੀ ਆਜ਼ਾਦ ਜੀਵਨ ਜਿਉਂ ਸਕਾਂ ਤੇ ਮੈਨੂੰ ਕੋਈ ਰੋਕ ਟੋਕ ਨਾ ਕਰੇ। ਵੀ ਜਦੋਂ ਇਹ ਕਤਲ ਹੁੰਦੇ ਆ ਨਾ ਸਾਰੇ, ਤਾਂ ਨਿੰਮੀ ਦੀ ਉਮਰ 14 ਤੋਂ ਲੈ ਕੇ 20 ਸਾਲ ਦੇ ਵਿੱਚ ਸੀ। ਦੇਖੋ ਵੀ ਇੰਨੀ ਛੋਟੀ ਉਮਰ ਦੇ ਵਿੱਚ ਇੰਨੇ ਕਾਂਡ ਕਰਨੇ। ਇਸ ਕਰਕੇ ਆਪਣਾ ਸਮਾਜ ਹੈ ਨਾ ਜਿਹੜਾ, ਆਪਾਂ ਜਿਹੜੇ ਸਿਆਣੇ ਲੋਕ ਆਪਣੇ ਘਰ ਦੇ ਸਿਆਣੇ ਮੈਂਬਰ ਆ, ਉਹ ਕਹਿੰਦੇ ਹੁੰਦੇ ਆ ਵੀ ਜਿਹੜੀਆਂ ਧੀਆਂ ਨੇ ਨਾ, ਜਦੋਂ ਮੁਟਿਆਰਾਂ ਹੁੰਦੀਆਂ ਨੇ ਤਾਂ ਇਹਨਾਂ ਨੂੰ ਪਰਦੇ 'ਚ ਰੱਖਣ ਦੀ ਲੋੜ ਹੁੰਦੀ ਆ। ਬਗਾਨੇ ਕਿਸੇ ਵੀ ਬੰਦੇ ਨਾਲ ਬਹੁਤਾ ਬੋਲਣਾ, ਬਹੁਤੀ ਨੇੜਤਾ, ਬਹੁਤਾ ਬਹਿਣ ਉੱਠਣ ਠੀਕ ਨਹੀਂ ਹੁੰਦਾ। ਇਸੇ ਕਰਕੇ ਅੱਗੇ ਜਿਹੜੀਆਂ ਜਦੋਂ ਹੁਣ ਮੇਰੇ ਗੱਲ ਯਾਦ ਆ ਵੀ ਜਦੋਂ ਅਸੀਂ ਛੋਟੇ ਹੁੰਦੇ ਸੀ, ਹੁਣ ਮੈਂ 38 ਸਾਲ ਦੀ ਹੋ ਗਈ ਹਾਂ, ਤੇ ਜਦੋਂ ਅਸੀਂ ਛੋਟੇ ਹੁੰਦੇ ਸੀ ਜੇ ਕਹਿੰਦੇ ਸੀ ਵੀ ਨਾਨਕੇ ਜਾਣਾ, ਮੰਮੀ ਹੋਰੀਆਂ ਕਹਿ ਦਿੰਦੀਆਂ ਵੀ ਨਹੀਂ ਜਾਣਾ, ਤੇ ਐਂ ਸੋਚਦੇ ਹੁੰਦੇ ਸੀ ਲੈ ਮੰਮੀ ਹੋਰੀਆਂ ਨਾਨਕੇ ਵੀ ਨਹੀਂ ਜਾਣ ਦਿੰਦੀਆਂ। ਪਰ ਹੁਣ ਇਹ ਚੀਜ਼ਾਂ ਸਮਝ ਆਉਂਦੀਆਂ ਕਿ ਬੱਚਿਆਂ ਨੂੰ, ਕੁੜੀਆਂ ਨੂੰ ਖਾਸ ਕਰਕੇ ਮਾਵਾਂ ਜਿਹੜੀਆਂ ਦੂਰ ਕਿਉਂ ਨਹੀਂ ਭੇਜਦੀਆਂ, ਕਿਉਂਕਿ ਜਿਹੜੀ ਉਮਰ ਹੁੰਦੀ ਆ 14-15 ਸਾਲ ਤੋਂ ਲੈ ਕੇ 20 ਸਾਲ ਤੱਕ, 22-23 ਸਾਲ ਤੱਕ ਉਮਰ ਆ ਜਿਹੜੀ, ਉਹ ਕੋਈ ਬਹੁਤੀ ਸਿਆਣੀ ਨਹੀਂ ਹੁੰਦੀ, ਵੀ ਇੱਥੇ ਬੱਚੇ ਦਾ ਧਿਆਨ ਰੱਖਣਾ ਜ਼ਰੂਰੀ ਹੁੰਦਾ। ਦੇਖੋ ਵੈਸੇ ਤਾਂ ਕਿਸੇ ਦੇ ਦਿਮਾਗ 'ਚ ਕੀ ਗਲਤ ਆ ਜੇ ਇਹ ਨਹੀਂ ਪਤਾ ਹੁੰਦਾ, ਪਰ ਕੋਈ ਵੀ ਗਲਤ ਕੰਮ ਉਹ ਇੱਕ ਦਿਨ ਦਾ ਸਿੱਟਾ ਨਹੀਂ ਹੁੰਦਾ ਵੀ ਇੱਕ ਦਿਨ ਬੱਚੇ ਦੇ ਦਿਮਾਗ 'ਚ ਗੱਲ ਆਈ ਤੇ ਉਹਨੇ ਗਲਤ ਕਰਤਾ। ਉਹ ਹੌਲੀ ਹੌਲੀ ਜਿਹੜਾ ਮਤਲਬ ਸਮਾਂ ਬੀਤਦਾ ਜਾਂਦਾ, ਬਹੁਤ ਸਾਰੇ ਨਾ ਬੱਚੇ ਜਿਹੜੇ ਗਲਤ ਕੰਮਾਂ ਦੇ ਵਿੱਚ ਪੈ ਜਾਂਦੇ ਆ, ਉਹਨੂੰ ਆਪਣੇ ਆਸੇ-ਪਾਸੇ ਦੇ ਲੋਕ ਨੋਟ ਕਰ ਲੈਂਦੇ ਆ। ਪਿੰਡਾਂ ਦੇ ਵਿੱਚ ਅਕਸਰ ਜਿਹੜੇ ਸਿਆਣੇ ਬੰਦੇ ਬੈਠੇ ਹੁੰਦੇ ਆ, ਕੋਈ ਮੋੜ 'ਤੇ ਬੈਠਾ, ਕੋਈ ਕਿਤੇ, ਆਪਾਂ ਕਹਿ ਤਾਂ ਦਿੰਦੇ ਹਾਂ, ਪਰ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਹੁੰਦਾ ਵੀ ਫਲਾਨਿਆਂ ਦਾ ਬੱਚਾ ਜਿਹੜਾ ਵਿਗੜ ਰਿਹਾ, ਉਹ 'ਤੇ ਧਿਆਨ ਦੇਣ ਦੀ ਲੋੜ ਆ। ਪਰ ਇਹ ਗੱਲਾਂ ਕੋਈ ਸੁਣਦਾ ਨਹੀਂ ਹੁੰਦਾ ਆਪਣੇ ਬੱਚਿਆਂ ਦੇ ਖਿਲਾਫ। ਪਰ ਸਿਆਣਿਆਂ ਦੀਆਂ ਗੱਲਾਂ ਤੇ ਔਲੇ ਦਾ ਖਾਧਾ ਕਹਿੰਦੇ ਹੁੰਦੇ ਆ, ਬਾਅਦ 'ਚ ਪਤਾ ਲੱਗਦਾ ਵੀ। ਇਸ ਕਰਕੇ ਜਿੰਨਾ ਕੁ ਮਾਂ ਪਿਓ ਦੇ ਹੱਥ 'ਚ ਹੁੰਦਾ, ਠੀਕ ਆ, ਇਹ ਨਹੀਂ ਕਿ ਆਪਣੇ ਬੱਚਿਆਂ 'ਤੇ ਯਕੀਨ ਨਾ ਕਰੋ। ਅੱਜ ਕੱਲ੍ਹ ਦਾ ਜਿਹੜਾ ਸਮਾਂ ਉਹ ਥੋੜ੍ਹਾ ਜਿਹਾ ਆਪਾਂ ਓਪਨ ਜ਼ਿਆਦਾ ਹੋ ਗਏ ਆ, ਆਪਣੇ ਬੱਚਿਆਂ ਨਾਲ ਗੱਲ ਵੀ ਕਰ ਸਕਦੇ ਹਾਂ ਵੀ ਮੇਰਾ ਬੇਟਾ ਹੁਣ 15-16 ਸਾਲ ਦਾ, ਮੈਂ ਉਹਦੇ ਨਾਲ ਹਰ ਟੋਪਿਕ 'ਤੇ ਗੱਲ ਕਰਦੀ ਹਾਂ ਕਿ ਬੇਟੇ, ਲਾਈਫ ਦੇ ਵਿੱਚ ਦੋ ਰਾਹ ਹੁੰਦੇ ਆ, ਇੱਕ ਚੰਗਾ ਅਤੇ ਇੱਕ ਮਾੜਾ। ਜੇ ਅਸੀਂ ਵਧੀਆ ਜ਼ਿੰਦਗੀ ਜਿਉਣਾ ਚਾਹੁੰਦੇ ਹਾਂ ਤਾਂ ਸਾਨੂੰ ਚੰਗੇ ਰਾਹ 'ਤੇ ਚੱਲਣਾ ਚਾਹੀਦਾ। ਉਹਦੇ 'ਚ ਥੋੜ੍ਹੀਆਂ ਔਖਾਂ ਹੁੰਦੀਆਂ, ਉਹ ਥੋੜ੍ਹਾ ਮੁਸੀਬਤ ਭਰਿਆ ਵੀ ਹੋ ਸਕਦਾ, ਉਹ 'ਚ ਮਿਹਨਤ ਵੀ ਕਰਨੀ ਪਊ, ਉਹ 'ਚ ਬਹਿ ਕੇ ਪੜ੍ਹਨਾ ਵੀ ਪਊ। ਇੱਕ ਮਾੜਾ ਹੁੰਦਾ, ਮਾੜਾ ਹੁੰਦਾ ਬਹੁਤ ਸੌਖਾ ਹੁੰਦਾ, ਉਹ 'ਤੇ ਆਪਾਂ ਭੱਜੇ ਜਾਓ ਬਸ, ਉਹ 'ਚ ਕੁਛ ਮਿਹਨਤ ਨਹੀਂ ਕਰਨੀ, ਕੁਛ ਨਹੀਂ, ਪਰ ਐਂਡ 'ਤੇ ਨਤੀਜਾ ਕਿਹੜਾ ਵਧੀਆ ਹੁੰਦਾ। ਇਸ ਤਰ੍ਹਾਂ ਐਗਜ਼ਾਮਪਲ ਦੇ ਕੇ ਬੱਚਿਆਂ ਨੂੰ ਸਮਝਾਉਂਦੇ ਰਹਿਣਾ ਚਾਹੀਦਾ। ਵੇਖੋ, ਮਾਂ ਪਿਓ ਤਾਂ ਕੋਈ ਨਹੀਂ ਚਾਹੁੰਦਾ ਹੁੰਦਾ ਹੈ ਨਾ ਕਿ ਸਾਡੀ ਔਲਾਦ ਆ ਜਿਹੜੀ ਉਹ ਕੋਈ ਗਲਤ ਕੰਮ ਕਰੇ, ਪਰ ਫਿਰ ਵੀ ਦੇਖੋ, ਇੱਕ ਮਾਂ ਪਿਓ ਦਾ ਫਰਜ਼ ਹੁੰਦਾ ਵੀ ਆਪਣੇ ਬੱਚਿਆਂ ਨੂੰ ਸਮੇਂ-ਸਮੇਂ 'ਤੇ ਸੇਧ ਦੇਣਾ। ਕਲਾਸ ਦੇ ਵਿੱਚ ਵੀ, ਅਸੀਂ ਸਕੂਲ ਦੇ ਵਿੱਚ ਵੀ ਬੱਚਿਆਂ ਨੂੰ ਇਹੀ ਸਮਝਾਉਂਦੇ ਹਾਂ। ਹੁਣ ਮੇਰੇ ਬੱਚੇ ਤਾਂ ਬਹੁਤ ਛੋਟੇ ਆ ਚਲੋ, ਪਰ ਫਿਰ ਵੀ ਜਦੋਂ ਵੱਡੇ ਬੱਚੇ ਆ ਜਿਹੜੇ ਚੌਥੀ ਪੰਜਵੀਂ ਦੇ ਆ, ਉਹਨਾਂ ਨਾਲ ਕੋਈ ਗੱਲਬਾਤ ਕਰਦੇ ਆ ਤਾਂ ਉਹਨਾਂ ਨੂੰ ਇਹੀ ਚੀਜ਼ਾਂ ਦੱਸਦੇ ਆ, ਕਿਉਂਕਿ ਇੱਕ ਟੀਚਰ ਨੂੰ ਵੀ ਇਹੀ ਹੁੰਦਾ ਵੀ ਮੇਰੇ ਪੜ੍ਹਾਏ ਬੱਚੇ ਆ ਜਿਹੜੇ ਉਹ ਸਹੀ ਰਾਹ 'ਤੇ ਚੱਲਣ। ਇਸ ਕਰਕੇ ਛੋਟੀ ਉਮਰ ਦੇ ਵਿੱਚ ਬੱਚਾ ਜੇ ਗਲਤ ਕੰਮ ਦੇ ਵਿੱਚ ਪਿਆ ਤਾਂ ਉਹਦਾ ਨਤੀਜਾ ਜਿਹੜਾ ਉਹ ਅੱਗੇ ਜਾ ਕੇ ਭਿਆਨਕ ਹੋਣ ਵਾਲਾ ਹੁੰਦਾ। ਇਸ ਗੱਲ ਦਾ ਮਾਂ ਪਿਓ ਨੂੰ ਬਹੁਤ ਧਿਆਨ ਰੱਖਣ ਦੀ ਲੋੜ ਹੁੰਦੀ ਆ। ਤੇ ਉਮੀਦ ਹੈ ਕਿ ਇਸ ਸੱਚੀ ਘਟਨਾ ਤੋਂ ਤੁਹਾਨੂੰ ਕਾਫੀ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਆਪਣੇ ਵਿਚਾਰ ਆ ਜਿਹੜੇ ਉਹ ਤੁਸੀਂ ਕਮੈਂਟ ਬਾਕਸ ਵਿੱਚ ਰੱਖਣੇ, ਆਪਾਂ ਤੁਹਾਡੇ ਸਾਰਿਆਂ ਦੇ ਕਮੈਂਟ ਪੜ੍ਹਦੇ ਹਾਂ। ਦੋਸਤੋ, ਆਪਾਂ ਇਹ ਕਹਾਣੀ 16 ਤਰੀਕ ਨੂੰ ਰਿਕਾਰਡ ਕਰ ਰਹੇ ਹਾਂ ਤੇ ਕਹਾਣੀ ਆਉਣੀ ਆ 18 ਤਰੀਕ ਨੂੰ, ਇਸ ਲਈ 17 ਤਰੀਕ ਵਾਲੀ ਜਿਹੜੀ ਵੀਡੀਓ ਆ ਉਹਦੇ ਕਮੈਂਟ ਕੱਲ੍ਹ ਨੂੰ ਆਉਣਗੇ। ਇਸ ਕਰਕੇ ਆਪਾਂ ਪਿਛਲੀ ਵੀਡੀਓ ਦੇ ਕਮੈਂਟ ਪੜ੍ਹਦੇ ਹਾਂ ਜਿਹੜੀ ਦੇ ਨਹੀਂ ਪੜ੍ਹੇ ਸੀ, ਜਿਹੜੀ ਆਪਣੀ ਕਹਾਣੀ ਸੀ ਚੰਡੀਗੜ੍ਹ ਵਾਲੀ ਨੂੰਹ। ਹਾਂਜੀ, ਇਹਦੇ ਵਿੱਚ ਆਪਣੇ ਜੋ ਕਮੈਂਟ ਆਏ ਨੇ, ਨੱਥਾ ਸਿੰਘ ਦਿਓਲ ਮੇਰੇ ਵੀਰ ਨੇ ਕਮੈਂਟ ਕੀਤਾ ਕਿ ਅੱਜ ਸਰਚ ਕਰਕੇ ਚੈਨਲ ਕੱਢਿਆ ਭੈਣੇ, 2-3 ਦਿਨ ਤੋਂ ਕਹਾਣੀ ਨਹੀਂ ਪੜ੍ਹੀ, ਕਿਉਂ? ਸਟੋਰੀ ਗੁੱਡ ਹੈ, ਤੇਰਾ ਵੀਰ ਕੁਰੜ ਛਾਪੇ ਤੋਂ। ਹਾਂਜੀ ਵੀਰੇ, ਮੇਰੇ ਗਲੇ ਦੀ ਦਿੱਕਤ ਕਾਫੀ ਵੱਧ ਗਈ ਸੀ, ਮੈਨੂੰ ਡਾਕਟਰ ਨੇ ਰੈਸਟ ਕਰਨ ਲਈ ਕਿਹਾ ਸੀ। ਇਸ ਕਰਕੇ ਫਿਰ ਤਬੀਅਤ ਜਦੋਂ ਠੀਕ ਨਾ ਹੋਵੇ, ਵੈਸੇ ਵੀ ਬੋਲਣ ਦੀ ਜ਼ਿਆਦਾ ਦਿੱਕਤ ਸੀ, ਫਿਰ ਤਾਂ ਕਰਕੇ ਕਹਾਣੀਆਂ ਨਹੀਂ ਆਈਆਂ। ਹੁਣ ਆਪਾਂ ਲਗਾਤਾਰ ਕਹਾਣੀਆਂ ਜਿਹੜੀ ਉਹ ਲੈ ਕੇ ਆਇਆ ਕਰਾਂਗੇ।
ਤੇ ਜਦੋਂ ਆਪਾਂ ਕਹਾਣੀ ਨਹੀਂ ਪਾਉਂਦੇ 2 ਦਿਨ, ਫਿਰ ਜਿਹੜੀ ਜਦੋਂ ਆਪਾਂ 2-3 ਦਿਨਾਂ ਤੋਂ ਪਾਉਣੇ ਆ ਜਾਂ ਤੀਜੇ ਦਿਨ ਪਾਉਣੇ ਆ, ਫਿਰ ਉਹਦੀ ਜਿਹੜੀ ਕਈ ਵਾਰੀ ਨੋਟੀਫਿਕੇਸ਼ਨ ਨਹੀਂ ਆਉਂਦਾ। ਵੈਸੇ ਨਾ ਤੁਸੀਂ ਸਾਰੇ ਜਾਣੇ ਜਦੋਂ ਤੁਸੀਂ Subscribe ਕੀਤਾ ਤੇ ਤੁਸੀਂ ਨੋਟੀਫਿਕੇਸ਼ਨ ਆ ਜਿਹੜਾ ਉਹ ਔਨ ਕਰੋ। ਨੋਟੀਫਿਕੇਸ਼ਨ ਵਾਲੀ ਜਿਹੜੀ ਬੈਲ ਆ, ਉਹ 'ਤੇ ਜਦੋਂ ਆਪਾਂ ਕਲਿੱਕ ਕਰਦੇ ਆ, ਉਹ 'ਤੇ ਆਉਂਦਾ ਹੁੰਦਾ ਆਲ, ਵੀ ਆਲ ਵੀਡੀਓ ਜਦੋਂ ਅਸੀਂ ਕੁਛ ਵੀ ਮੈਂ ਅਪਲੋਡ ਕਰੂੰਗੀ ਤਾਂ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਆਊਗਾ। ਤੁਸੀਂ ਨੋਟੀਫਿਕੇਸ਼ਨ ਔਨ ਕਰ ਲਓ। ਤੇ ਅੱਗੇ ਹੈ ਤੀਰਥ ਕੌਰ, ਰਿਸ਼ਤੇ ਸਾਰੀ ਜ਼ਿੰਦਗੀ ਦਾ ਸਾਥ ਹੈ, ਰਿਸ਼ਤਾ ਜੋੜਨ ਤੋਂ ਪਹਿਲਾਂ ਪੁੱਛ ਪੜਤਾਲ ਕਰ ਲੈਣੀ ਚਾਹੀਦੀ ਹੈ। ਨਰਿੰਦਰ ਕੌਰ ਜੀ, ਬਹੁਤ ਸੋਹਣੀ ਤੇ ਸਿੱਖਿਆ ਦੇਣ ਵਾਲੀ ਕਹਾਣੀ ਹੈ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਸਟੋਰੀ ਬਹੁਤ ਵਧੀਆ ਹੈ ਜੀ। ਸਿੱਧੂ ਸਿੱਧੂ, ਇਹ ਮੇਰੇ ਸਿਸਟਰ ਦਾ ਕਮੈਂਟ ਆ। ਅੱਗੇ ਬਲਜਿੰਦਰ ਸਿੰਘ ਜੀ, ਬਹੁਤ ਵਧੀਆ ਕਹਾਣੀ। ਕੁਲਵਿੰਦਰ ਸਿੰਘ, ਬਹੁਤ ਸੋਹਣੀ ਕਹਾਣੀ। ਅਵਿਰਾਜ ਸਿੰਘ, ਇਹਨਾਂ ਨੇ ਇਮੋਜੀ ਭੇਜੇ ਨੇ। Hardev Singh, very emotional story. ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਅਗਮਜੋਤ, ਬਹੁਤ ਵਧੀਆ ਕਹਾਣੀ ਹੈ ਦੀਦੀ, ਚੰਡੀਗੜ੍ਹ ਸ਼ਹਿਰ ਨੂੰ ਇਹੋ ਜਿਹੀਆਂ ਕੁੜੀਆਂ ਨੇ ਬਦਨਾਮ ਕੀਤਾ ਹੋਇਆ। ਬਿਲਕੁਲ ਹਾਂਜੀ। ਅੱਗੇ ਪ੍ਰਭਨੂਰ ਗਿੱਲ, ਇਹਨਾਂ ਨੇ ਇਮੋਜੀ ਭੇਜੇ ਨੇ। ਜਸਪਾਲ ਸਿੰਘ ਜੀ, ਇਹਨਾਂ ਨੇ ਵੀ ਇਮੋਜੀ ਭੇਜੇ ਨੇ। ਕਸ਼ਮੀਰ ਖੱਖ ਜੀ, ਇਹਨਾਂ ਨੇ ਲਿਖਿਆ ਵੈਰੀ ਨਾਈਸ ਸਟੋਰੀ। ਧੰਨਵਾਦ ਜੀ ਤੁਹਾਡਾ। ਗੱਗੂ ਗਿੱਲ ਜੀ, ਇਹਨਾਂ ਨੇ ਵੀ ਇਮੋਜੀ ਭੇਜੇ ਨੇ। ਵਨੀਤਾ ਰਾਣੀ, ਵੈਰੀ ਨਾਈਸ, ਧੰਨਵਾਦ ਜੀ। Ajaib Singh, doctor Ajaib Gharat, wife Rajdeep Kaur, very nice story sister ਜੀ। ਅੱਗੇ ਨਿਊ ਫੈਸ਼ਨ ਬੁਟੀਕ, ਇਹਨਾਂ ਨੇ ਵੀ ਇਮੋਜੀ ਭੇਜਿਆ। Harmeet Kaur, very very nice story ਪੁੱਤ। ਧੰਨਵਾਦ ਮਾਮੀ ਜੀ ਤੁਹਾਡਾ ਬਹੁਤ ਬਹੁਤ। ਅੱਗੇ ਪ੍ਰਗਟ ਸਿੰਘ, ਗੁਰਮੀਤ ਮਖੂ ਦੀਦੀ ਜੀ, ਬਹੁਤ ਸੋਹਣੀ ਵੀਡੀਓ ਆ। ਅੱਗੇ ਨਵਜੋਤ ਕੌਰ ਦੀ ਆਈਡੀ ਤੋਂ, ਮੇਰਾ ਵੀਰ ਗੁਰਾ ਥਾਂਦੇ ਵਾਲਾ ਮੁਕਤਸਰ ਸਾਹਿਬ ਤੋਂ ਨੇ, ਵੈਰੀ ਗੁੱਡ ਸਿਸਟਰ ਜੀ। ਅੱਗੇ ਬਲਜੀਤ ਕੌਰ ਜੀ, ਹਾਂਜੀ ਬੇਟਾ ਘਟਨਾ ਹੈ, ਹਾਂਜੀ ਬੇਟਾ ਘਟਨਾ ਹੈ, ਸਭ ਕੁੜੀਆਂ ਤੇ ਬੁਆਏਜ਼ ਦਾ ਬੇੜਾ ਗਰਕ ਹੋਇਆ ਪਿਆ, ਬਹੁਤ ਦੁੱਖ ਹੋਇਆ ਕਹਾਣੀ ਸੁਣ ਕੇ। ਅਵਿਰਾਜ ਸਿੰਘ ਦੀ ਆਈਡੀ ਤੋਂ, ਮੈਂ ਅਮਨ, ਬਹੁਤ ਵਧੀਆ ਸਟੋਰੀ ਦੀਦੀ ਜੀ, ਗਿਆਨ ਦੀਆਂ ਸਟੋਰੀਆਂ ਤੁਸੀਂ ਕਿਉਂ ਨਹੀਂ ਪਾਉਂਦੇ? ਅੱਛਾ, ਜਿਹੜਾ ਉਹ ਚੈਨਲ ਆ ਉਹ 'ਤੇ ਫਿਲਹਾਲ ਮੇਰੇ ਬ੍ਰਦਰ ਪਾ ਰਿਹਾ kahaniya। ਮੇਰੇ ਗਲੇ ਦੀ ਦਿੱਕਤ ਕਰਕੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਪਾ ਕੇ ਵੇਖੋ, ਚਲੋ ਜੇ ਤੁਹਾਡੀਆਂ ਮਤਲਬ ਠੀਕ ਲੱਗਿਆ ਤੁਹਾਨੂੰ। ਪਰ ਉਹ ਜਿਹੜੀਆਂ ਪਾਉਂਦੇ ਆ kahaniya ਹੈ ਨਾ, ਉਹਨਾਂ 'ਤੇ ਕੋਈ ਖਾਸ ਵਿਊ ਨਹੀਂ ਆਉਂਦੇ। ਪਰ ਮੈਂ ਦੇਖਦੀ ਆਂਗੀ, ਇੱਕ ਮਹੀਨਾ ਉਹਨਾਂ ਨੂੰ ਕੰਮ ਕਰਨ ਦਿਓ, ਜੇ ਤਾਂ ਉਹਨਾਂ ਕੋਲ ਚੈਨਲ ਠੀਕ ਚੱਲਿਆ ਤਾਂ ਉਹ ਕੰਮ ਕਰਨਗੇ, ਅਦਰਵਾਈਜ਼ ਮੈਂ ਦੁਬਾਰਾ ਸ਼ੁਰੂ ਕਰ ਦੂੰਗੀ। ਉਹ 'ਤੇ ਤਾਂ ਫਿਰ ਆਪਾਂ ਬਾਏ ਫੇਸ ਹੀ ਛੋਟੀਆਂ kahaniya ਲੈ ਕੇ ਆਵਾਂਗੇ, ਪਰਿਵਾਰਕ kahaniya।
ਤੇ ਅੱਗੇ ਹੈਗੇ ਆ ਗੁਰਾਇਆ 1313, ਰਣਜੀਤ ਬਾਵੇ ਦਾ ਗਾਣਾ ਸਹੀ ਸੀ, ਯਾਰੀ ਚੰਡੀਗੜ੍ਹ ਵਾਲੀਏ ਨੀ ਤੇਰੀ ਕਰਾ ਗਈ ਹੱਥ ਯਾਰ ਦੇ ਖੜ੍ਹੇ। ਤੁਸੀਂ ਚਲੋ ਗਾਣੇ 'ਚ ਲੈ ਗਏ ਗੱਲ। ਵੈਸੇ ਗੱਲ ਸਾਰੇ ਦੇਖੋ, ਚੰਡੀਗੜ੍ਹ ਵਾਲੀਆਂ ਕੁੜੀਆਂ ਵੀ ਨਹੀਂ ਆਪਾਂ ਮਾੜੀਆਂ ਕਹਿ ਸਕਦੇ, ਪਰ ਇੱਕ ਗੱਲ ਹੈ ਵੀ ਜਿਹੜੀਆਂ ਕੁੜੀਆਂ ਪਿੰਡਾਂ 'ਚੋਂ ਜਾ ਕੇ ਸ਼ਹਿਰਾਂ 'ਚ ਜਾਂਦੀਆਂ, ਉਹਨਾਂ ਦੀ ਹਵਾ ਛੇਤੀ ਖਰਾਬ ਹੁੰਦੀ ਆ। ਜਿਹੜੇ ਸ਼ਹਿਰ ਦੇ ਜੰਮੇ ਪਲੇ ਬੱਚੇ ਹੁੰਦੇ ਆ, ਉਹ ਹਜੇ ਘੱਟ ਖਰਾਬ ਕਰਦੇ ਆ। ਅੱਗੇ ਕਾਲਾ ਸ਼ਰਮਾ, ਨਾਈਸ ਸਟੋਰੀ। ਵੀਰਪਾਲ ਬਰਾੜ, ਧੰਨਵਾਦ ਭੈਣੇ, ਇਹਨਾਂ ਨੇ ਇਮੋਜੀ ਭੇਜਿਆ। ਤੇ ਅਵਤਾਰ ਕੌਰ ਜੀ, ਵੈਰੀ ਨਾਈਸ ਸਟੋਰੀ। ਧੰਨਵਾਦ ਭੈਣ ਜੀ ਤੁਹਾਡਾ ਵੀ ਬਹੁਤ ਬਹੁਤ। ਇਸੇ ਤਰ੍ਹਾਂ ਪਿਆਰ ਸਤਿਕਾਰ ਦਿੰਦੇ ਰਹੋ। ਤੁਹਾਡੇ ਪਿਆਰ ਸਤਿਕਾਰ ਦੇ ਹੌਸਲੇ ਨਾਲ ਹੀ ਮੈਂ ਰੋਜ਼ ਨਵੀਂ ਕਹਾਣੀ ਲੈ ਕੇ ਆਉਣੀ ਆ। ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਅੱਜ ਮੇਰੇ ਵੀਰ ਨੇ ਕਮੈਂਟ ਕੀਤਾ ਕਿ ਭੈਣ ਜੀ, ਤੁਸੀਂ ਅੱਜ ਸਿਰ ਢੱਕ ਕੇ ਕਹਾਣੀ ਸੁਣਾਈ, ਤੇ ਫਿਰ ਹੁਣ ਵੀ ਮੈਂ ਦੁਬਾਰਾ ਸਿਰ ਢੱਕ ਕੇ ਆ ਗਈ, ਕਿਉਂਕਿ ਸਾਰਿਆਂ ਦਾ ਜਿਹੜਾ ਮਾਣ ਤਾਣਾ ਰੱਖਣਾ ਚਾਹੀਦਾ। ਮੇਰੇ ਵੀਰ ਨੇ ਪਹਿਲਾਂ ਮੈਨੂੰ ਬਹੁਤ ਵਾਰ ਕਿਹਾ ਸੀ ਕਿ ਤੁਸੀਂ ਸਿਰ ਢੱਕ ਕੇ ਆਇਆ ਕਰੋ, ਪਰ ਮੈਂ ਇਹਨਾਂ ਨੂੰ ਇਹੀ ਕਿਹਾ ਸੀ ਕਿ ਮੈਂ ਕਿਹਾ ਵੀ ਜੇ ਮੈਂ ਇਸ ਤਰ੍ਹਾਂ ਹੈ ਨਾ ਆਉਂਗੀ ਤਾਂ ਲੋਕਾਂ ਨੇ ਇਹ ਕਹਿਣਾ ਵੀ ਵਿਊ ਲੈਣ ਦੀ ਮਾਰੀ ਸਿਰ ਢੱਕਦੀ ਆ, ਵੀ ਸਕੂਲ 'ਚ ਤਾਂ ਨਹੀਂ ਸਿਰ ਢੱਕਿਆ ਹੁੰਦਾ ਕਦੇ। ਤੇ ਚਲੋ ਫਿਰ ਮੈਨੂੰ ਮਤਲਬ ਸਰਦੀਆਂ 'ਚ ਤਾਂ ਵੈਸੇ ਸਿਰ ਢੱਕਿਆ ਹੀ ਹੁੰਦਾ। ਫਿਰ ਮੈਂ ਸੋਚਿਆ ਵੀ ਚਲੋ ਅੱਜ ਆਪਾਂ ਦੁਪੱਟਾ ਸਿਰ 'ਤੇ ਲੈ ਲੈਂਦੇ ਹਾਂ, ਕਿਉਂਕਿ ਪਤਾ ਕੀ ਹੈ, ਜਦੋਂ ਤੁਸੀਂ ਮੈਨੂੰ ਇੰਨਾ ਮਾਣ ਸਤਿਕਾਰ ਦਿੰਦੇ ਹੋ, ਤੁਸੀਂ ਮੇਰੇ ਪਰਿਵਾਰਕ ਮੈਂਬਰ ਹੀ ਹੋ, ਤੇ ਆਪਾਂ ਨੂੰ ਇਹ ਹੁੰਦਾ ਵੀ ਜਿਹੜੇ ਵੀ ਰਿਸ਼ਤੇ ਦੇ ਵਿੱਚ ਆਪਾਂ ਜੁੜੇ ਹਾਂ, ਚਾਹੇ ਉਹ ਸਮਾਜਿਕ ਰਿਸ਼ਤੇ ਹੋਣ, ਚਾਹੇ ਪਰਿਵਾਰਕ ਹੋਣ, ਫਿਰ ਉਹਨਾਂ ਦੀ ਗੱਲ ਆ ਨਾ ਜਿਹੜੀ ਉਹ ਮੰਨਣੀ ਚਾਹੀਦੀ ਆ। ਪਰ ਤੁਸੀਂ ਐਂ ਦੇਖਿਓ ਵੀ ਜਿੱਦੇ ਕਿਤੇ ਮੇਰਾ ਸਿਰ ਨੰਗਾ ਹੋਊ ਤਾਂ ਤੁਸੀਂ ਆਪਣੀ ਛੋਟੀ ਭੈਣ ਸਮਝ ਕੇ ਮਾਫ ਕਰ ਦਿਓ। ਤੁਹਾਡਾ ਸਾਰਿਆਂ ਦਾ ਫਿਰ ਤੋਂ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।